ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਗੱਲ ਛਿੜਦੀ ਆ ਜਿੰਮ ਦੇ ਵਿੱਚ ਖੁਰਾਕ ਦੀ, ਅਸੀਂ ਕਿੰਨੀ ਖੁਰਾਕ ਖਾਣੀ ਚਾਹੀਦੀ ਆ, ਸਾਨੂੰ ਕਿੰਨਾ ਪ੍ਰੋਟੀਨ ਲੈਣਾ ਚਾਹੀਦਾ। ਕਿਸੇ ਦੀ ਰਾਏ ਹੁੰਦੀ ਆ ਕਿ ਆਪਣੀ ਬਾਡੀ weight ਤੋਂ ਡਬਲ ਪ੍ਰੋਟੀਨ ਲਓ, ਕਿਸੇ ਦੀ ਰਾਏ ਹੁੰਦੀ ਆ ਇੰਨੇ ਪਰਸੈਂਟ ਪ੍ਰੋਟੀਨ ਲਓ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਜੋ ਨੈਚੁਰਲ ਡਾਈਟ ਲੈਣ ਦਾ ਤਰੀਕਾ ਉਹ ਇਹ ਆ ਵੀ ਪਹਿਲਾਂ ਤਾਂ ਤੁਸੀਂ ਆਪਣੀ ਬਾਡੀ ਦੇ ਟੈਸਟ ਕਰਾਓ, ਆਪਣੇ ਲੀਵਰ ਦਾ ਟੈਸਟ ਕਰਾਓ, ਤੁਹਾਡੀ OTPT ਠੀਕ ਆ, ਤੁਹਾਡੇ ਲੀਵਰ 'ਚ ਸੋਜ ਤਾਂ ਨਹੀਂ ਹੈ। ਜੇਕਰ ਜਦੋਂ ਤੁਹਾਡਾ ਪ੍ਰੋਪਰ ਲੀਵਰ ਸਹੀ ਹੋ ਜਾਵੇ, ਉਸ ਤੋਂ ਬਾਅਦ ਇਹ ਨਹੀਂ ਹੈ ਕਿ ਜੇ ਸਾਨੂੰ ਕਹਿਤਾ ਜੀ ਤੁਸੀਂ ਪਾਈਆ ਚਿਕਨ ਖਾਣਾ, ਤੁਸੀਂ 6 ਆਂਡੇ ਖਾਣੇ ਆ, ਤੁਸੀਂ 10 ਆਂਡੇ ਖਾਣੇ ਆ, ਤੁਸੀਂ 2 ਸਕੂਪ ਪ੍ਰੋਟੀਨ ਦੇ ਪੀਣੇ ਆ, ਇਹ ਕੋਈ ਮਾਇਨੇ ਨਹੀਂ ਰਖਾਉਂਦਾ। ਹਰ ਇੱਕ ਦੀ ਬਾਡੀ ਅਲੱਗ-ਅਲੱਗ ਹੁੰਦੀ ਆ, ਕਿਸੇ ਦੀ ਬਾਡੀ ਕਿੰਨੀ ਡਾਈਟ ਲੈਂਦੀ ਆ, ਕਿਸੇ ਦੀ ਬਾਡੀ ਕਿੰਨੀ ਡਾਈਟ ਲੈਂਦੀ ਆ। ਸਭ ਤੋਂ ਵਧੀਆ ਤਰੀਕਾ ਪ੍ਰੋਟੀਨ ਡਾਈਟ ਲੈਣ ਦਾ ਇਹ ਆ ਕਿ ਤੁਸੀਂ ਡਾਈਟ ਖਾਣੀ ਸ਼ੁਰੂ ਕਰ ਦਿਓ ਐਕਸਰਸਾਈਜ਼ ਲਾਉਣ ਤੋਂ ਬਾਅਦ। ਜਦੋਂ ਤੁਹਾਡਾ ਮਨ ਅੱਕ ਜਾਵੇ, ਬੇਸ਼ੱਕ ਤੁਸੀਂ 100 ਗ੍ਰਾਮ ਚਿਕਨ ਖਾਧਾ, ਬੇਸ਼ੱਕ ਤੁਸੀਂ ਪਾਈਆ ਚਿਕਨ ਖਾਧਾ, ਜੇਕਰ ਤੁਹਾਡਾ ਲੀਵਰ ਜਿੰਨੀ ਡਾਈਟ ਮੰਗਦਾ ਓਨੀ ਹੀ ਡਾਈਟ ਲਓ, ਤਾਂ ਤੁਸੀਂ ਫਿੱਟ ਰਹਿ ਸਕਦੇ ਹੋ। ਇਹੀ ਸਭ ਤੋਂ ਵਧੀਆ ਤਰੀਕਾ ਹੈਗਾ। ਜੇਕਰ ਅਸੀਂ YouTube ਦੇ ਮਗਰ ਲੱਗਾਂਗੇ, ਕੋਈ ਕੁਛ ਰਾਏ ਦਿੰਦਾ, ਕੋਈ ਕੁਛ ਰਾਏ ਦਿੰਦਾ, ਇੰਨੇ ਗ੍ਰਾਮ ਪ੍ਰੋਟੀਨ ਚਾਹੀਦਾ ਜੀ, ਇੰਨੇ ਗ੍ਰਾਮ ਚਿਕਨ ਖਾਣਾ ਚਾਹੀਦਾ, ਇਹ ਕੋਈ ਜ਼ਰੂਰੀ ਨਹੀਂ ਹੈਗਾ। ਤੁਹਾਡਾ ਲੀਵਰ ਜਿੰਨੀ ਡਾਈਟ ਝੱਲਦਾ ਓਨੀ ਡਾਈਟ ਖਾਓ। ਸਭ ਤੋਂ ਵਧੀਆ ਡਾਈਟ ਲੈਣ ਦਾ ਇਹ ਤਰੀਕਾ। ਮੈਨੂੰ ਵੀ ਬੜੇ ਫੋਨ ਆਉਂਦੇ ਆ ਜਾਂ ਮੈਸੇਜ ਆਉਂਦੇ ਆ ਮੈਨੂੰ, ਲੇਕਿਨ ਮੈਂ ਉੱਥੇ ਮੈਸੇਜ ਤੇ ਜਵਾਬ ਨਹੀਂ ਦੇ ਪਾਉਂਦਾ ਹਰ ਇੱਕ ਨੂੰ। ਇਸੇ ਕਰਕੇ ਮੈਂ ਵੀਡੀਓ ਬਣਾਈ ਆ ਕਿ ਜੋ ਵੀ ਮੈਨੂੰ ਕੁਐਸਚਨ ਕਰਦੇ ਆ ਕਿ ਸਾਨੂੰ ਡਾਈਟ ਕਿੰਨੀ ਲੈਣੀ ਚਾਹੀਦੀ ਆ, ਸਾਨੂੰ ਪ੍ਰੋਟੀਨ ਡਾਈਟ ਕਿੰਨੀ ਲੈਣੀ ਚਾਹੀਦੀ ਆ, ਮੈਂ ਇੱਕੋ ਹੀ ਗੱਲ ਕਹੂੰਗਾ, ਪਹਿਲਾਂ ਤੁਸੀਂ ਆਪਦੇ ਲੀਵਰ ਦਾ ਟੈਸਟ ਕਰਾਓ। ਜੇਕਰ ਤੁਹਾਡਾ ਲੀਵਰ ਪ੍ਰੋਪਰ ਸਹੀ ਆ, ਫਿਰ ਤੁਸੀਂ ਜਿੰਨੀ ਤੁਸੀਂ ਵਰਕਆਊਟ ਲਾਇਆ, ਤੁਸੀਂ ਹਾਰਡ ਵਰਕਆਊਟ ਲਾਇਆ, ਤਾਂ ਤੁਹਾਡਾ ਲੀਵਰ ਆਪੇ ਖੁਰਾਕ ਵੱਧ ਮੰਗੂਗਾ। ਜੇਕਰ ਤੁਸੀਂ ਹਾਰਡ ਵਰਕ ਹੀ ਘੱਟ ਕੀਤਾ, ਐਕਸਰਸਾਈਜ਼ ਹੀ ਪੂਰੀ ਹੈਵੀ ਨਹੀਂ ਲਾਈ, ਹਲਕੀ ਲਾਈ ਆ, ਤਾਂ ਤੁਸੀਂ ਕਿੱਥੇ ਇੰਨਾ ਪ੍ਰੋਟੀਨ ਡਾਈਟ ਲੈ ਲਓਗੇ? ਉਹਨੇ ਤਾਂ ਉਨੀ ਕੁ ਡਾਈਟ ਲੈਣੀ ਆ। ਜਿਵੇਂ ਕਿ ਆਪਾਂ ਕਿਸੇ ਚੀਜ਼ ਤੇ ਆਪਾਂ ਬਾਲਣ ਲਾਵਾਂਗੇ, ਅੱਗ ਬਾਲਾਂਗੇ, ਜੇ ਆਪਾਂ ਜ਼ਿਆਦਾ ਅੱਗ ਬਾਲਾਂਗੇ ਤਾਂ ਉਨੀ ਜ਼ਿਆਦਾ ਸੇਕ ਆਊਗਾ, ਜੇ ਘੱਟ ਅੱਗ ਬਾਲਾਂਗੇ ਤਾਂ ਘੱਟ ਸੇਕ ਆਊਗਾ। ਉਵੇਂ ਹੀ ਸਾਡਾ ਸਰੀਰ ਆ, ਜਿੰਨੀ ਅਸੀਂ ਐਕਸਰਸਾਈਜ਼ ਲਾਵਾਂਗੇ ਉਨੀ ਬਾਡੀ ਸਾਡੀ ਹੀਟ ਛੱਡੂਗੀ, ਉਨੀ ਪਾਵਰ ਦੇਊਗੀ, ਤੇ ਉਸ ਪਾਵਰ ਨੂੰ ਵਧਾਉਣ ਲਈ ਸਾਨੂੰ ਉਨੀ ਹੀ ਖੁਰਾਕ ਲੈਣੀ ਪਊਗੀ। ਤੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਜਿੰਨਾ ਤੁਸੀਂ ਹੈਵੀ ਵਰਕਆਊਟ ਲਾਓਗੇ ਤਾਂ ਤੁਹਾਨੂੰ ਪ੍ਰੋਟੀਨ ਵੀ ਹੈਵੀ ਜ਼ਿਆਦਾ ਹੀ ਲੈਣਾ ਪਊਗਾ। ਇਹਦੇ ਵਿੱਚ ਕੈਲਕੂਲੇਟ ਕੁਛ ਨਹੀਂ ਕਰਨ ਦੀ ਲੋੜ, ਤੁਸੀਂ ਆਪਣੇ ਵਰਕਆਊਟ ਦੇ ਹਿਸਾਬ ਨਾਲ ਪ੍ਰੋਟੀਨ ਲਓ ਤੇ ਆਪਣੀ ਜ਼ਿੰਦਗੀ ਜੀਓ। ਸਭ ਤੋਂ ਵਧੀਆ ਤਰੀਕਾ ਕਿ ਆਪਦੇ ਬਲੱਡ ਟੈਸਟ ਜ਼ਰੂਰ ਕਰਾਉਂਦੇ ਰਹੋ 6 ਮਹੀਨਿਆਂ ਦੇ ਅੰਦਰ ਅੰਦਰ। ਤੁਹਾਨੂੰ ਕਿਸੇ ਚੀਜ਼ ਦੀ ਟੈਨਸ਼ਨ ਕਰਨ ਦੀ ਲੋੜ ਨਹੀਂ। ਵਧੀਆ ਜ਼ਿੰਦਗੀ ਜੀਓਗੇ, ਲੰਬੀ ਉਮਰ ਜੀਓਗੇ ਔਰ ਤੰਦਰੁਸਤ ਰਹੋਗੇ ਔਰ ਫਿੱਟ ਰਹੋਗੇ। ਸੋ ਸਾਰਿਆਂ ਦਾ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰਿਓ, ਹੋਰ ਵੀ ਇਦਾਂ ਦੀਆਂ ਵੀਡੀਓ ਪਾਉਂਦੇ ਰਹਾਂਗੇ।